ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ ਇਹ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ ਜੰਟੇ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਬਾਈ। ਜੰਟੇ ਬਾਈ ਦੇ ਕੋਲੇ ਦੋ ਜਾਨਵਰ ਵਿਕਾਊ ਆ ਤੇ ਨਾਲ ਯਾਰੀ ਆ ਬਾਈ ਹਰਪ੍ਰੀਤ ਦੇ, ਤੇ ਹਰਪ੍ਰੀਤ ਬਾਈ ਦੇ ਛੱਲਿਆਂ ਵਾਲੇ ਵਾਲ ਆ, ਜਦੋਂ ਰੇਟ ਦੱਸਦਾ ਉਦੋਂ ਹੁੰਦੀ ਕਮਾਲ ਆ। ਆਓ ਕਰਦੇ ਬਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ।
ਅੱਜ ਬਾਈ ਨੂੰ ਬੁਖਾਰ ਚੜਿਆ ਯਾਰ, ਹਨਾ ਬਾਈ? ਹੁਣ ਲੈ ਗਿਆ ਬਾਈ ਕਿ ਨਹੀਂ ਅਜੇ?
ਹਾਂ, ਲੈ ਗਏ ਜੂਗਾ।
ਲੈ ਜੂਗਾ।
ਹੂੰ।
ਅੱਜ ਉਹ ਗੜਕੇ ਨਹੀਂ ਬੋਲਣ ਵਾਲੀ ਹਨਾ, ਚਿਹਰਾ ਹੀ ਦੱਸ ਦਿੰਦਾ। ਬੁਖਾਰ ਵੀ ਇੱਕ ਚੰਦਰੀ ਜੀ ਦੀ ਆ ਹਨਾ ਯਾਰ, ਜਦੋਂ ਚੜ ਜਾਂਦਾ ਬੰਦੇ ਨੂੰ ਯਾਰ ਦਬਾ ਹੀ ਲੈਂਦਾ ਇਹ ਵੀ। ਅੱਛਾ ਬਾਈ, ਕਾਲੀ ਮੈਂਹ ਬਾਰੇ ਦੱਸੀ ਵੀਰੇ।
ਇਹ ਦਸ ਲੀਟਰ ਦੁੱਧ ਆ, ਦੂਜੇ ਸੂਏ ਸੂਈ ਆ।
ਦਸ ਲੀਟਰ ਦੁੱਧ ਆ, ਦੂਜੇ ਸੂਏ ਸੂਈ ਆ।
ਸੂਈ ਆ। ਹਾਂ, ਹੋ ਗਏ ਹੋਣਗੇ ਪੱਚੀ ਕੁ ਦਿਨ ਸੂਈ ਨੂੰ।
ਕਿੰਨੇ ਟਾਈਮ ਦੀ ਸੂਈ ਆ ਵੀਰੇ? ਠੀਕ ਆ ਵੀਰੇ।
ਹਾਂ, ਕੱਟੀ ਆ ਮਗਰ।
ਕੱਟਾ ਮਗਰ ਕਿ ਕੱਟੀ? ਮਗਰ ਕੱਟੀ ਆ।
ਹਾਂ, ਚੋਣ ਚਾਣ ਇੱਕ ਨੰਬਰ ਬਾਈ, ਬਾਕੀ ਸੀਲ ਸਾਊ ਬਹੁਤ ਆ।
ਚੋਣ ਚਾਣ ਕਿਵੇਂ ਆ ਵੀਰੇ? ਹੁਣ ਬਾਈ ਵੀਡੀਓ ਬਾਈ ਬਣਾ ਰਿਹਾ ਸਵੇਰ ਦੇ ਟਾਈਮ ਬਾਅਦ ਦੋ ਢਾਈ ਘੰਟੇ, ਲੈ ਵੀ ਦੀਪ ਟਾਈਮ ਦਿਖਾ ਦੇ। ਲੈ ਵੀ ਮਿੱਤਰੋ, ਬਾਜ਼ਾਰ ਲਾ ਕੇ ਵੀਡੀਓ ਨਹੀਂ ਬਣਦੀ ਇੱਥੇ, ਤੁਹਾਨੂੰ ਪਹਿਲਾਂ ਕਿਹਾ ਹੋਇਆ ਵੀ ਜੇ ਦੱਸ ਮੈਂ ਦੱਸਦਾ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ ਜਿਹੜੇ ਪਸ਼ੂ ਦੀ ਬਾਜ਼ਾਰ ਲਾ ਕੇ ਵੀਡੀਓ ਬਣਾਈ ਆ ਉਹਦੇ ਬਾਰੇ ਵੀ ਆਪਾਂ ਦੱਸਦੇ ਹੁੰਦੇ ਆ ਵੀ ਬਾਈ ਇਹ ਡੱਕਿਆ ਹੋਇਆ, ਉਸ ਹਿਸਾਬ ਤੇ ਜੱਜਮੈਂਟ ਕਰੇ। ਆਹ ਵੇਖ ਲਓ ਬਾਈ, ਆਹ ਮੈਂਹ ਦੀ ਅਸਲ ਕੁਆਲਿਟੀ ਆ, ਆਹ ਅਸਲ ਆ, ਇਹਨੂੰ ਕਹਿੰਦੇ ਆ ਅਸਲ ਮਿੱਤਰੋ। ਲੇਵਾ ਵੇਖੋ ਕਿੱਡਾ ਚੰਗਾ, ਪੁੜਾ ਪਾੜਾ ਝੋਟੀ ਦਾ, ਉੱਤੋਂ ਦੀਪ ਵਿਖਾਈ ਕੇਰਾਂ ਦੀ ਸੀਲ ਠੰਡੀ ਆ। ਦੁੱਧ ਦਸ ਲੀਟਰ ਆ। ਰੇਟ ਬਾਈ?
ਰੇਟ ਪਚਾਨਵੇਂ ਆ, ਬਾਨਵੇਂ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ ਫਰੀ।
ਰੇਟ ਪਚਾਨਵੇਂ ਹਜ਼ਾਰ ਆ, ਬਾਨਵੇਂ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਆਪਾਂ ਘਰੇ ਪਹੁੰਚ ਵੀ ਫ੍ਰੀ ਆ।
ਹਾਂ,
ਲੈ ਬਾਈ ਲੁੱਟ ਲਓ ਮੇਲਾ ਬਾਈ, ਮੈਂ ਟਿਕਾਣੇ ਦੇ ਵਿੱਚ ਆ। ਲੈ ਬਾਈ ਓਕੇ ਜਮਾ ਖੋਲੀ ਬਾਈ ਹਰਪ੍ਰੀਤ, ਤੋਰੀ ਇਹਨੂੰ ਵੀਰੇ। ਸੂਆ ਤੀਜਾ ਹੋਊਗੀ ਹਨਾ ਬਾਈ?
ਨਹੀਂ, ਦੂਜੇ ਸੂਏ ਸੂਈ ਆ।
ਦੂਜੇ ਸੂਏ ਹੋਈ, ਕਈ ਵਾਰੀ ਵੱਡੀਆਂ ਹੋ ਕੇ ਬਣਦੀਆਂ।
ਹਾਂ,
ਤੋਰੀ ਹਰਪ੍ਰੀਤ ਵੀਰੇ ਇਹਨੂੰ ਮਾੜਾ ਜਿਹਾ। ਲੈ ਬਾਈ ਆਹ ਵੇਖੋ ਥੱਲੋਂ ਥੱਲੋਂ ਮੈਂ ਹੈ ਨਾ ਲੋਲੀ ਪੋਲੀ। ਹੂੰ ਨਹੀਂ ਠੀਕ ਆ ਬਈ, ਮੋੜ ਲਿਆ ਵੀਰੇ। ਹੂੰ ਨਹੀਂ ਠੀਕ ਆ ਬਾਈ। ਮੁੱਲ ਪਚਾਨਵੇਂ ਆ, ਬਾਨਵੇਂ ਹਜ਼ਾਰ ਦੇ ਵਿੱਚ ਤੁਹਾਡੇ ਘਰੇ ਟੈਂਪੂ ਤੋਂ ਉੱਤਰ ਜਾਣੀ ਆ ਸੌ ਕਿਲੋਮੀਟਰ ਦੀ। ਵੱਡੀ ਗੱਲ ਇਹ, ਜੇ ਤੁਸੀਂ ਸਾਈ ਪਾਉਣੀ ਆ ਬਾਈ, ਮਾਲਕਾਂ ਦੇ ਵੱਲੋਂ ਇਹ ਗੱਲ ਸਪੈਸ਼ਲ ਕਹੀ ਗਈ ਆ ਵੀ ਬਾਈ ਫੇਰ ਬਹਾਨਾ ਨਾ ਲਾਇਆ ਕਰੋ ਜਦੋਂ ਸੌਦਾ ਕਰ ਲਿਆ ਵੀ ਸਾਡੇ ਗੂਗਲ ਪੇ ਨਹੀਂ ਚੱਲਦਾ ਬਾਈ, ਅਸੀਂ ਕਿੱਥੋਂ ਪਵਾਈਏ ਸਾਈ। ਬਾਈ ਹਰ ਪਿੰਡ ਦੇ ਵਿੱਚ ਦੁਕਾਨਾਂ ਹੁੰਦੀਆਂ, ਦੁਕਾਨਾਂ ਤੋਂ ਜਾ ਕੇ ਪਵਾ ਦਿਆ ਕਰੋ। ਜੇ ਤੁਸੀਂ ਉੱਥੋਂ ਨਹੀਂ ਪਵਾ ਸਕਦੇ ਫਿਰ ਤੁਸੀਂ ਬਾਈ ਜੇਰਾ ਰੱਖਿਆ ਕਰੋ ਸਬਰ ਨਾਲ, ਕਿਉਂਕਿ ਮੈਂ ਜਿਹੜੀ ਸਫ਼ਰ ਕਰਕੇ ਆਈ ਆ ਸੌ ਕਿਲੋਮੀਟਰ ਤੋਂ, ਉਹਨੇ ਘੰਟਾ ਦੋ ਘੰਟੇ ਸਟ੍ਰੈਸ ਵੀ ਲੈਣੀ ਹੁੰਦੀ ਆ ਬਾਈ। ਇਸ ਕਰਕੇ ਕਈ ਵਾਰੀ ਪਸ਼ੂ ਡਾਲੇ ਤੋਂ ਲਾਹ ਕੇ ਆਪਾਂ ਕਹਿੰਦੇ ਵੀ ਬਾਲਟੀ 'ਚ ਦੁੱਧ ਪਾ ਦੇ, ਨਹੀਂ ਪਾਉਂਦੀਆਂ ਹੁੰਦੀਆਂ ਬਈ। ਇਹ ਵੱਡੀਆਂ ਗੱਲਾਂ। ਮੈਂ ਆ ਮੈਂ ਮੱਝ ਕਾਹਤੋਂ ਕਹਿੰਦੇ ਮੱਝ ਅੱਜ ਮੈਂ ਹੁੰਦਾ, ਮੈਂ ਅੱਜ ਦੀ ਆ, ਇਹਦਾ ਪਤਾ ਨਹੀਂ ਕੱਲ੍ਹ ਦਾ ਵੀ ਕੱਲ੍ਹ ਕੀ ਚੀਜ਼ ਆ, ਮੈਂ ਅੱਜ ਦੀ ਹੁੰਦੀ ਆ। ਆਹ ਆ ਗਈ ਨੀਲੀ ਰਾਵੀ ਦੀ ਬੱਲੀ, ਇਹਦੇ ਬਾਰੇ ਦੱਸੀ ਬਾਈ।
ਇਹ ਛੇ ਮਹੀਨਿਆਂ ਦੀ ਗੱਭਣ ਆ।
ਦੁੱਧ ਵੀਰੇ?
ਦੁੱਧ ਤਾਂ ਬਸ ਥਾਣੀ ਪਾਸ ਕਰਾਉਂਦੀ ਆ।
ਥਾਣੀ ਪਾਸ ਕਰਾਉਂਦੀ ਆ।
ਹਾਂ
ਮੈਂ ਚੰਗੀ ਕੁਆਲਿਟੀ ਕੂਟੀ ਹਨਾ, ਅਸਲ ਆ ਪੂਰੀ ਹਨਾ।
ਹਾਂ
ਹੂੰ ਬਾਕੀ ਰੁੱਤ ਚੰਗੀ ਜੇ ਸੂਗੀ ਯਾਰ ਇਹ ਹਨਾ।
ਹਾਂ,
ਹੂੰ ਲੰਗਿਆਂ ਨੇ ਰਿਸ਼ਤੇਦਾਰ ਦੀ ਮੈਂ ਆ ਹੈ।
ਹਾਂ, ਸੀਮਨ ਵੀ ਚੰਗਾ ਲੱਗਾ ਦੱਸਦੇ ਇਹਨੂੰ ਨੀਲੀ ਰਾਵੀ ਦਾ।
ਹੂੰ ਠੀਕ ਆ ਬਾਈ, ਠੀਕ ਆ। ਇਹ ਕਿੰਨੇ ਦੀ ਦੇ ਦਈਏ ਉਸਤਾਦ?
ਹਾਂ, ਇਹਦਾ ਮੁੱਲ ਅੱਸੀ ਆ, ਆਪਾਂ ਸਤੱਤਰ ਹਜ਼ਾਰ ਦੀ ਦੇ ਦੇਣੀ ਆ।
ਕਿੰਨੇ ਦੀ?
ਸਤੱਤਰ ਦੀ।
ਪਹੁੰਚ ਵੀ ਕਰਨੀ ਪੈਣੀ ਇਹ ਇਹ
ਨਹੀਂ, ਪਹੁੰਚ ਨਹੀਂ ਹੋਣੀ ਇਹਦੀ, ਪਹੁੰਚ ਅੱਸੀ ਚ ਹੀ ਹੋਊਗੀ,
ਪਹੁੰਚ ਅੱਸੀ ਦੀ। ਇੰਨਾ ਕਰੜਾ ਗਿਆ ਬਾਈ, ਇੰਨਾ ਗੁੱਸਾ ਕਾਹਦਾ ਹੁੰਦਾ ਯਾਰ?
ਪਹੁੰਚ ਅੱਸੀ ਦੀ।
ਬੁਖਾਰ ਚੜਿਆ ਹੁਣ ਲੋਕਾਂ ਦਾ ਕੀ ਕਸੂਰ, ਚੜਿਆ ਤਾਂ ਤੈਨੂੰ, ਟੁੱਟ ਕੇ ਉਹਨਾਂ ਨੂੰ ਪਈ ਜਾਂਦੇ ਹੈਂ।
ਨਹੀਂ ਨਹੀਂ ਸਰ
ਹੈਂ ਬਾਈ, ਹੈਂ ਹੂੰ ਸਤੱਤਰ ਹਜ਼ਾਰ ਦੀ ਦੇਣੀ ਆ ਹੈਂ।
ਹਾਂ,
ਚੱਲ ਪਝੱਤਰ ਦੀ ਦੇ ਦਈਏ, ਦੋ ਤਾਂ ਛੱਡ ਦੇ ਹੁਣ।
ਨਹੀਂ ਹੋਣੀ ਜੀ ਸਰਵੇ।
ਐਂ ਕਾਹਤੋਂ ਕਰਦਾ ਯਾਰ?
ਕਿਆ ਕੋਈ ਨਹੀਂ, ਮੌਕੇ ਤੇ ਵੇਖ ਲਾਂਗੇ ਮਾਨਤਾਨ।
ਠੀਕ ਹੈ। ਨੰਬਰ ਕਿੰਨਾ ਬਾਈ?
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ, ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਹੂੰ ਇੱਕ ਵਾਰੀ ਹੋਰ ਆਉਣ। ਹੂੰ ਲੈ ਹੁਣ ਨੰਬਰ ਤਾਂ ਯਾਦ ਰਹਿਣ ਲੱਗ ਪਿਆ ਇਹਨੂੰ ਚੰਦਰੇ ਨੂੰ, ਹੁਣ ਇੱਕ ਰੱਖਿਆ ਨਾ, ਨਹੀਂ ਤਾਂ ਇਹ ਬੰਦਾ ਇਹੋ ਜਿਹੇ ਹਫਤੇ ਬਾਅਦ ਇੱਕ ਤੋਕੜ ਗੱਭਣ ਮੈਂ ਆ ਬਾਈ, ਉਹ ਵੀ ਦਿਖਾਉਣੇ ਤੁਹਾਨੂੰ। ਦਿਲਸ਼ਾਨ ਵੀਰੇ, ਕੀ ਹਾਲ ਆ?
ਵਧੀਆ ਬਾਈ।
ਠੀਕ ਆ। ਅੱਛਾ, ਮੈਂ ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਤਿੰਨ ਮਹੀਨਿਆਂ ਦੀ ਬਈ।
ਤੇ ਗੱਭਣ ਚੈੱਕ ਪਾਸ ਆ ਇਹ?
ਹਾਂਜੀ ਬਈ।
ਠੀਕ ਆ। ਦੁੱਧ ਕਿੰਨਾ ਬਾਈ?
ਤਿੰਨ ਕਿੱਲੋ।
ਇੱਕ ਟਾਈਮ ਹੀ ਮਿਲਦੀ ਆ ਹੈ? ਠੀਕ ਆ।
ਹਾਂਜੀ, ਇੱਕ ਡੰਗ।
ਕਿੰਨੇ ਦੀ ਦੇ ਦਈਏ ਬਾਈ?
ਇਹ ਤਰੇਹਠ ਦੀ।
ਮਾਨਤਾਨ ਕਰ ਦੇਂਗੇ ਮੌਕੇ ਤੇ?
ਕਰ ਦਾਂਗੇ।
ਠੀਕ ਆ ਬਾਈ। ਲੈ ਮਿੱਤਰੋ, ਤਰੇਹਠ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ। ਲੈ ਜਾਓ ਬਾਈ ਖੋਲ ਕੇ ਇਹਨੂੰ। ਨੰਬਰ ਆਪਾਂ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ। ਤੇ ਬਾਈ ਪਿੰਡ ਹੈਗਾ ਛੋਟਾ ਘਰ, ਜ਼ਿਲ੍ਹਾ ਹੈਗਾ ਮੋਗਾ। ਜਾਣਕਾਰੀ ਲਈ ਨੰਬਰ ਸਕਰੀਨ ਤੇ।